ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਜਿਹੜੇ ਆਪਣੇ ਹੈਗੇ ਸੀਗੇ ਕੇਸ ਲੱਗੇ ਹੋਏ ਸੀ, ਉਹਨਾਂ ਦੇ ਸਪੀਕਿੰਗ ਆਰਡਰ ਇੱਕ ਤੋਂ ਬਾਅਦ ਇੱਕ ਆ ਚੁੱਕੇ ਆ। ਤਾਂ ਉਹਨਾਂ ਸਪੀਕਿੰਗ ਆਰਡਰਾਂ ਦੇ ਸੰਬੰਧ ਵਿੱਚ ਜਿਹੜੀ ਕੋਈ ਵੈਟ ਕਰਵਾਉਣੀ ਹੈ ਜਾਂ ਕੁਛ ਵੀ, ਡਿਪਾਰਟਮੈਂਟ ਨੇ ਜੋ ਲੈਟਰ ਕੱਢੀ ਆ, ਉਹਦੇ ਆਧਾਰ ਨਾਲ ਜਿਹੜੀਆਂ ਪੇਅ ਫਿਕਸੇਸ਼ਨ ਹੋਣੀ ਆ, ਤਾਂ ਉਹਦੇ ਸੰਬੰਧ ਵਿੱਚ ਸਾਥੀਆਂ ਤੋਂ ਕਈਆਂ ਬਲਾਕਾਂ ਦੇ ਵਿੱਚ, ਕਈਆਂ ਜ਼ਿਲ੍ਹਿਆਂ ਦੇ ਵਿੱਚ ਸਾਥੀਆਂ ਤੋਂ ਕੋਈ ਸਵੈ ਘੋਸ਼ਣਾ ਪੱਤਰ ਦੀ ਗੱਲ ਕੀਤੀ ਜਾ ਰਹੀ ਆ। ਤਾਂ ਸਾਥੀਓ, ਜਿਹੜਾ ਕੋਰਟ ਦਾ ਆਰਡਰ ਆ, ਉਹ ਡਿਪਾਰਟਮੈਂਟ ਵੱਲੋਂ ਤੇ ਆਪਣੇ ਜਿਹੜੇ ਸਿੱਖਿਆ ਵਿਭਾਗ ਵੱਲੋਂ ਫਾਲੋ ਕੀਤਾ ਜਾਣਾ, ਤੇ ਆਪਾਂ ਇਹਦੇ ਉੱਪਰ ਕੋਈ ਵੀ ਜਿਹੜਾ ਸਵੈ ਘੋਸ਼ਣਾ ਪੱਤਰ ਨਹੀਂ ਦੇਣਾ, ਜਿਹੜਾ ਤਾਂ ਜੋ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਕੋਈ ਦੁਵਿਧਾ ਦਾ ਸਾਹਮਣਾ ਕਰਨਾ ਪਵੇ। ਕੋਰਟ ਦੇ ਆਰਡਰ ਆ, ਉਹਨਾਂ ਨੇ ਲਾਗੂ ਕਰਨੇ ਆ, ਜਿੱਦਾਂ ਵੀ ਲਾਗੂ ਕਰਨੇ ਆ, ਉਹਨਾਂ ਨੂੰ ਪਤਾ ਸਾਰਾ, ਡਿਪਾਰਟਮੈਂਟ ਨਾਲ ਉਹਨਾਂ ਦੇ ਸਾਰਾ ਦਾ ਰਾਬਤਾ ਕਾਇਮ ਹੁੰਦਾ। ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਵੈ ਘੋਸ਼ਣਾ ਪੱਤਰ ਨਹੀਂ ਦੇਣਾ। ਜੇਕਰ ਕੋਈ ਵੀ ਮੰਨ ਲਓ ਦਿੱਕਤ ਆਉਂਦੀ ਹੈ ਕਿ ਨਹੀਂ ਕੋਰਟ ਦੇ ਆਰਡਰ ਫਾਲੋ ਕਰਦੇ, ਆਪਾਂ ਦੁਬਾਰਾ ਕੋਰਟ ਫਿਰ ਚਲੇ ਜਾਵਾਂਗੇ ਤੇ ਆਪਾਂ ਇਹਨਾਂ ਤੋਂ ਜਵਾਬ ਕੋਰਟ ਵਿੱਚ ਲੈ ਲਵਾਂਗੇ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਹਲੀ ਨਾ ਕਰੋ। ਤੁਹਾਡਾ ਏਰੀਅਰ ਬਣ ਜਾਊਗਾ। ਜੇ ਤੁਹਾਡੀ ਤਨਖਾਹ 1-2 ਮਹੀਨੇ ਘੱਟ ਪੈ ਜਾਊਗੀ ਤੇ ਤੁਹਾਡਾ ਉਸ ਤੋਂ ਬਾਅਦ ਏਰੀਅਰ ਬਣ ਜਾਊਗਾ। ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਆਪਾਂ ਕੋਰਟ ਦੇ ਰਾਹੀਂ ਇਹ ਫੈਸਲਾ ਲਿਆ। ਸਰਕਾਰ ਨੇ ਆਪਾਂ ਨੂੰ ਕੋਈ ਸਿੱਧਾ ਫੈਸਲਾ ਨਹੀਂ ਦਿੱਤਾ। ਆਪਾਂ ਕੋਰਟ ਰਾਹੀਂ ਲੜ ਕੇ ਜੋ ਵੀ ਮਿਲਿਆ, ਆਪਾਂ ਨੂੰ ਕੋਰਟ ਰਾਹੀਂ ਮਿਲਿਆ। ਤਾਂ ਸਾਥੀਓ, ਥੋੜ੍ਹਾ ਜਿਹਾ ਕਰੜੇ ਰਹੋ, ਕੋਈ ਗੱਲ ਨਹੀਂ। ਦਿੱਕਤਾਂ ਪਰੇਸ਼ਾਨੀਆਂ ਸ਼ੁਰੂ ਤੋਂ ਲੈ ਕੇ ਆਉਂਦੀਆਂ ਰਹੀਆਂ, ਅੱਗੇ ਵੀ ਆਉਣਗੀਆਂ, ਤਾਂ ਇਹਨੂੰ ਲੜਨਾ ਸਿੱਖੋ। ਹਰ ਇੱਕ ਦੇ ਮਨ 'ਚ ਆ ਕਿ 10,000 ਤਨਖਾਹ ਵੱਧ ਜੂ। ਉਹ ਤੁਹਾਡੀ ਤਨਖਾਹ ਵਧਣੀ ਆ, ਸਾਰਿਆਂ ਦੀ ਵਧਣੀ ਆ। ਇਹਦੇ 'ਚ ਬੇਝਿਜਕ ਰਹੋ, ਪਰ ਕਾਹਲੀ ਕਰਕੇ ਕੋਈ ਇਹੋ ਜਿਹਾ ਕੋਈ ਕੰਡਾ ਨਾ ਬੀਜ ਦਿਓ ਕਿ ਜਿਹੜਾ ਸਾਰੀ ਉਮਰ ਆਪਾਂ ਨੂੰ ਪਛਤਾਉਣਾ ਪਵੇ। ਤਾਂ ਸਾਥੀਓ, ਅਪੀਲ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਵੈ ਘੋਸ਼ਣਾ ਪੱਤਰ ਨਾ ਦਿਓ। ਹਾਂ, ਜੇ ਕੋਈ ਹੋਰ ਕੋਈ ਡਾਕੂਮੈਂਟ, ਜਿਹੜਾ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ ਮੰਗਦੇ ਆ, ਕੋਈ ਹਾਜ਼ਰੀ ਰਿਪੋਰਟ ਮੰਗਦੇ ਆ, ਜੁਆਇਨਿੰਗ ਲੈਟਰ ਮੰਗਦੇ ਆ, ਉਹ ਅਸੀਂ ਦੇਣ ਲਈ ਤਿਆਰ ਆ, ਉਹਦਾ ਕੋਈ ਚੱਕਰ ਨਹੀਂ। ਪਰ ਅਸੀਂ ਵੀ ਕਿਸੇ ਵੀ ਤਰ੍ਹਾਂ ਦਾ ਸਵੈ ਘੋਸ਼ਣਾ ਪੱਤਰ ਨਹੀਂ ਦੇਣਾ ਜਿਹਦੇ ਨਾਲ ਸਾਨੂੰ ਆਉਣ ਵਾਲੇ ਟਾਈਮ 'ਚ ਪਰੇਸ਼ਾਨੀ ਦਾ ਸਾਹਮਣਾ ਪਵੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ETT 6635 union Punjab. ਧੰਨਵਾਦ ਜੀ।